ਅੱਜ ਜੇ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਜਿਹੜਾ ਸਾਡੇ ਸ਼ਹਿਰ ਵਿੱਚ ਇਸ ਵੇਲੇ ਮਸਲਾ ਬਹੁਤ ਜ਼ਿਆਦਾ ਫਖਿਆ ਹੋਇਆ ਸੀਗਾ ਕਿ ਸਾਡੀ ਘਟਾਣ ਮੁਸਲਮਾਨ ਭਾਈਚਾਰੀ ਦੀ ਹੈ ਉਹਦੇ ਉੱਤੇ ਇੱਕ ਸਰਦਾਰ ਮੁੰਡੇ ਨੇ ਜਿਹੜਾ ਹੱਥ ਚੱਕਿਆ ਉਹਨੂੰ ਸੱਤ ਚੋਟ ਲੱਗੀ ਹੈ ਤੇ ਜਿਸ ਦਾ ਉਹਨਾਂ ਨੇ ਪੁਲਿਸ ਕੰਪਲੇਂਟ ਕਰਕੇ ਪਰਚਾ ਕਰਾ ਲਿਆ ਸੀਗਾ ਹੁਣ ਉਹਨਾਂ ਤੇ ਇੱਕ ਦਬਾਅ ਬਣਾਇਆ ਗਿਆ ਹੈ ਕਿ ਉਹ ਜਿਹੜੇ ਨੇ ਉਹਨਾਂ ਤੇ ਵੀ ਜਿਹੜਾ ਪੁਲਿਸ ਪਰਚਾ ਕਰੇ ਤਾਂ ਕਿ ਉਹਨਾਂ ਨੂੰ ਵੀ ਜਿਹੜਾ ਮਤਲਬ ਵਿੱਚ ਸਮਝੌਤਾ ਕਰਨ ਲਈ ਮਜਬੂਰ ਕੀਤਾ ਜਾਵੇ ਤੇ ਉਹਦੇ ਵਿੱਚ ਸ਼ਹਿਰ ਦੀ ਜਥੇਬੰਦੀ ਹਸਕਤਾਲ ਮਿਲ ਕਮੇਟੀ ਉਹਦੇ ਜਿਹੜਾ ਆਗੂ ਵਰਪਾਲ ਸਿੰਘ ਚੱਡਾ ਕੋਫੀਸ਼ਣ ਟੂ ਸ਼ੂਟਰ ਤੇ ਉਹਦੇ ਨਾਲ ਉਹਦੇ ਜਿਹੜੇ ਸਾਥੀ ਨੇ ਤਰਜਿੰਦਰ ਸਿੰਘ ਪਰਦੇਸੀ ਹਰਪ੍ਰੀਤ ਸਿੰਘ ਇਹ ਟੂ ਇਹਨਾਂ ਨੇ ਸਾਰਿਆਂ ਨਾਲ ਰਲ ਕੇ ਇਹਨਾਂ ਤੇ ਦਬਾਅ ਬਣਾਇਆ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕਹਿੰਦੇ ਆ ਕਿ ਇਹਨਾਂ ਤੋਂ 295 ਲਾਓ ਜਦਕਿ ਅਸੀਂ ਉਹਨਾਂ ਕੋਲੋਂ ਜਦੋਂ ਸਬੂਤ ਮੰਗੇ ਆ ਕਿ ਤੁਸੀਂ ਸਬੂਤ ਦਿਓ ਜੇ ਕੋਈ ਤੁਹਾਡੇ ਨਾਲ ਵੀ ਕੀਤੀ ਹੋਈ ਹੈ ਜੇ ਸਾਡੇ ਭਰਾ ਆ ਤਾਂ ਅਸੀਂ ਉਹਦੇ ਨਾਲ ਸਾਥ ਦੇਵਾਂਗੇ ਹੁਣ ਕੋਈ ਸਬੂਤ ਨਹੀਂ ਦਿੱਤਾ ਉਸ ਭੈਣ ਕੋਲ ਸਾਰੇ ਸਬੂਤ ਸੀਗੇ ਤੇ ਹੁਣ ਇਸ ਦੇ ਨਾਲ ਅਸੀਂ ਜਾਤੀ ਨਹੀਂ ਹੋਣ ਦੇਵਾਂਗੇ ਹੁਣ ਸਾਡੇ ਸਿੱਖਾ ਕੋ ਮਦਦ ਲੈਣ ਲਈ ਆਈ ਹੈ ਹੁਣ ਸਾਡੀ ਜ਼ਿੰਮੇਵਾਰੀ ਹੈ ਕਿ ਇਸ ਨਾਲ ਬੇਇਨਸਾਫੀ ਨਾ ਹੋਵੇ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਹੈ ਤੇ ਜਾ ਕੇ ਉਹਨਾਂ ਨੂੰ ਮਿਲਾਂਗੇ ਵੀ ਤੇ ਹੁਣ ਮੈਂ ਮੀਡੀਆ ਦੇ ਰਾਹੀਂ ਵੀ ਕਰਨਾ ਚਾਹੁੰਦਾ ਕਿ ਇਸ ਭੈਣ ਦੇ ਨਾਲ ਕੋਈ ਵੀ ਜਾਤੀ ਨਾ ਕੀਤੀ ਜਾਵੇ ਸਿੱਖ ਸਮਾਜ ਇਹਦੇ ਨਾਲ ਖੜਾ ਆ ਜੇ ਇਦਾਂ ਦੇ ਹੋਰ ਵੀ ਕੋਈ ਮਜ਼ਲੂਮ ਹੈ ਜਿਹੜੇ ਇਸ ਜਥੇਬੰਦੀ ਤੋਂ ਪੀੜਤ ਹੈ ਅੱਜ ਅਸੀਂ ਇਸ ਜਥੇਬੰਦੀ ਦਾ ਪੂਰਨ ਤੌਰ ਤੇ ਬਾਈਕਟ ਕੀਤਾ ਹੈ ਸਾਰੀ ਜਥੇਬੰਦੀਆਂ ਨੇ ਮਿਲ ਕੇ ਉਹ ਅਸੀਂ ਉਸ ਬਾਬਤ ਪ੍ਰੈਸ ਕਾਨਫਰੰਸ ਕੀਤੀ ਸੀ ਅੱਜ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਜਿਹੜਾ ਸਾਡੇ ਸ਼ਹਿਰ ਵਿੱਚ ਇਸ ਵੇਲੇ ਮਸਲਾ ਬਹੁਤ ਜ਼ਿਆਦਾ ਪਖਿਆ ਹੋਇਆ ਸੀਗਾ ਕਿ ਸਾਡੀ ਘਟਾਣ ਮੁਸਲਮਾਨ ਘਟਾਣ ਜਿਹੜੀ ਹੈ ਉਹਦੇ ਉੱਤੇ ਇੱਕ ਸਰਦਾਰ ਮੁੰਡੇ ਨੇ ਜਿਹੜਾ ਹੱਥ ਚੱਕਿਆ ਉਹਨੂੰ ਸੱਤ ਚੋਟ ਲੱਗੀ ਐ ਤੇ ਜਿਹੜਾ ਉਹਨਾਂ ਨੇ ਪੁਲਿਸ ਕੰਪਲੇਂਟ ਕਰਕੇ ਪਰਚਾ ਕਰਾ ਲਿਆ ਸੀਗਾ ਹੁਣ ਉਹਨਾਂ ਤੇ ਇੱਕ ਦਬਾਅ ਬਣਾਇਆ ਗਿਆ ਕਿ ਉਹ ਜਿਹੜੇ ਨੇ ਉਹਨਾਂ ਤੇ ਵੀ ਜਿਹੜਾ ਪੁਲਿਸ ਪਰਚਾ ਕਰੇ ਤਾਂ ਕਿ ਉਹਨਾਂ ਨੂੰ ਵੀ ਜਿਹੜਾ ਮਤਲਬ ਵਿੱਚ ਸਮਝੌਤਾ ਕਰਨ ਲਈ ਮਜਬੂਰ ਕੀਤਾ ਜਾਵੇ ਤੇ ਉਹਦੇ ਵਿੱਚ ਇੱਕ ਸ਼ਹਿਰ ਦੀ ਜਥੇਬੰਦੀ ਨੀਯਤ ਸਥਾਨ ਮਿਲ ਕਮੇਟੀ ਉਹਦੇ ਜਿਹੜਾ ਆਗੂ ਵਰਪਾਲ ਸਿੰਘ ਚੱਡਾ ਆਫੀਸਰ ਟੂ ਸ਼ੂਟਰ ਤੇ ਉਹਦੇ ਨਾਲ ਉਹਦੇ ਜਿਹੜਾ ਸਾਥੀ ਨੇ ਤਰਜਿੰਦਰ ਸਿੰਘ ਪ੍ਰਦੇਸੀ ਹਰਪ੍ਰਿੰਸ ਸਿੰਘ ਈਟੂ ਇਹਨਾਂ ਨੇ ਸਾਰਿਆਂ ਨੇ ਰਲ ਕੇ ਇਹਨਾਂ ਤੇ ਦਬਾਅ ਬਣਾਇਆ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕਹਿੰਦੇ ਆ ਕਿ ਇਹਨਾਂ ਤੋਂ 295 ਲਓ ਜਦਕਿ ਅਸੀਂ ਉਹਨਾਂ ਕੋਲ ਜਦੋਂ ਸਬੂਤ ਮੰਗੇ ਆ ਕਿ ਤੁਸੀਂ ਸਬੂਤ ਦਿਓ ਜੇ ਕੋਈ ਤੁਹਾਡੇ ਨਾਲ ਬਦੀਖੀ ਹੋਈ ਹੈ ਜੇ ਸਾਡੇ ਭਰਾ ਆ ਤਾਂ ਅਸੀਂ ਉਹਦੇ ਨਾਲ ਸਾਥ ਦੇਵਾਂਗੇ ਉਹਨਾਂ ਕੋਈ ਸਬੂਤ ਨਹੀਂ ਦਿੱਤਾ ਉਸ ਭੈਣ ਕੋਲ ਸਾਰੇ ਸਬੂਤ ਸੀਗੇ ਤੇ ਹੁਣ ਇਸ ਦੇ ਨਾਲ ਅਸੀਂ ਜਾਤੀ ਨਹੀਂ ਹੋਣ ਦੇਵਾਂਗੇ ਹੁਣ ਸਾਡੇ ਸਿੱਖਾਂ ਕੋਲ ਮਦਦ ਲੈਣ ਲਈ ਆਈ ਹੈ ਹੁਣ ਸਾਡੀ ਜ਼ਿੰਮੇਵਾਰੀ ਹੈ ਕਿ ਇਸ ਨਾਲ ਬੇਇਨਸਾਫੀ ਨਾ ਹੋਵੇ ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਹੈ ਤੇ ਜਾ ਕੇ ਉਹਨਾਂ ਨੂੰ ਮਿਲਾਂਗੇ ਵੀ ਤੇ ਹੁਣ ਮ ਕਿਸ ਭੈਣ ਦੇ ਨਾਲ ਕੋਈ ਵੀ ਜਾਤੀ ਨਾ ਕੀਤੀ ਜਾਵੇ ਸਿੱਖ ਸਮਾਜ ਇਹਦੇ ਨਾਲ ਖੜਾ ਆ ਜੇ ਇਦਾਂ ਦੇ ਹੋਰ ਵੀ ਕੋਈ ਮਜ਼ਲੂਮ ਹੈ ਜਿਹੜੇ ਇਸ ਜਥੇਬੰਦੀ ਤੋਂ ਪੀੜਤ ਹੈ ਅੱਜ ਅਸੀਂ ਇਸ ਜਥੇਬੰਦੀ ਦਾ ਪੂਰਨ ਤੌਰ ਤੇ ਬਾਈਕਟ ਕੀਤਾ ਹੈ ਸਾਰੀ ਜਥੇਬੰਦੀਆਂ ਨੇ ਮਿਲ ਕੇ ਉਹ ਅਸੀਂ ਉਸ ਬਾਬਤ ਪ੍ਰੈਸ ਕਾਨਫਰੰਸ ਕੀਤੀ ਸੀ ਅੱਜ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਜਿਹੜਾ ਸਾਡੇ ਸ਼ਹਿਰ ਵਿੱਚ ਇਸ ਵੇਲੇ ਮਸਲਾ ਬਹੁਤ ਜ਼ਿਆਦਾ ਫਖਿਆ ਹੋਇਆ ਸੀਗਾ ਕਿ ਸਾਡੀ ਘਟਾਣ ਮੁਸਲਮਾਨ ਭੈਣ ਜਿਹੜੀ ਹੈ ਉਹਦੇ ਉੱਤੇ ਇੱਕ ਸਰਦਾਰ ਮੁੰਡੇ ਨੇ ਜਿਹੜਾ ਹੱਥ ਚੱਕਿਆ ਉਹਨੂੰ ਸੱਤ ਚੋਟ ਲੱਗੀ ਹੈ ਤੇ ਜੇza ਉਹਨਾਂ ਨੇ ਪੁਲਿਸ ਕੰਪਲੇਂਟ ਕਰਕੇ ਪਰਚਾ ਕਰਾ ਲਿਆ ਸੀਗਾ ਹੁਣ ਉਹਨਾਂ ਤੇ ਇੱਕ ਦਬਾਅ ਬਣਾਇਆ ਗਿਆ ਹੈ ਕਿ ਉਹ ਜਿਹੜੇ ਨੇ ਉਹਨਾਂ ਤੇ ਵੀ ਜਿਹੜਾ ਪੁਲਿਸ ਪਰਚਾ ਕਰੇ ਤਾਂ ਕਿ ਉਹਨਾਂ ਨੂੰ ਵੀ ਜਿਹੜਾ ਮਤਲਬ ਵਿੱਚ ਸਮਝੌਤਾ ਕਰਨ ਲਈ ਮਜਬੂਰ ਕੀਤਾ ਜਾਵੇ ਤੇ ਉਹਦੇ ਵਿੱਚ ਇੱਕ ਸ਼ਹਿਰ ਦੀ ਜਥੇਬੰਦੀ ਨੀਯਤ ਸੰਥਾਲ ਮਿਲ ਕਮੇਟੀ ਉਹਦੇ ਜਿਹੜਾ ਆਗੂ ਵਰਪਾਲ ਸਿੰਘ ਚੱਡਾ ਆਫੀਸਰ ਟੂ ਸ਼ੂਟਰ ਤੇ ਉਹਦੇ ਨਾਲ ਉਹਦੇ ਜਿਹੜਾ ਸਾਥੀ ਨੇ ਤਰਜਿੰਦਰ ਸਿੰਘ ਪ੍ਰਦੇਸੀ ਹਰਪ੍ਰਿੰਸ ਸਿੰਘ ਇਹ ਟੂ ਇਹਨਾਂ ਨੇ ਸਾਰਿਆਂ ਨੇ ਰਲ ਕੇ ਇਹਨਾਂ ਤੇ ਦਬਾਅ ਬਣਾਇਆ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕਹਿੰਦੇ ਆ ਕਿ ਇਹਨਾਂ ਤੋਂ 295 ਲਾਓ ਜਦਕਿ ਅਸੀਂ ਉਹਨਾਂ ਕੋਲ ਜਦੋਂ ਸਬੂਤ ਮੰਗੇ ਆ ਕਿ ਤੁਸੀਂ ਸਬੂਤ ਦਿਓ ਜੇ ਕੋਈ ਤੁਹਾਡੇ ਨਾਂ ਬਦੀਖੀ ਹੋਈ ਹੈ ਜੇ ਸਾਡੇ ਭਰਾ ਆ ਤਾਂ ਅਸੀਂ ਉਹਦੇ ਨਾਲ ਸਾਥ ਦੇਵਾਂਗੇ ਉਹਨਾਂ ਕੋਈ ਸਬੂਤ ਨਹੀਂ ਦਿੱਤਾ ਉਸ ਭੈਣ ਕੋਲ ਸਾਰੇ ਸਬੂਤ ਸੀਗੇ ਤੇ ਹੁਣ ਇਸ ਦੇ ਨਾਲ ਅਸੀਂ ਜਾਤੀ ਨਹੀਂ ਹੋਣ ਦਵਾਗੇ ਹੁਣ ਸਾਡੇ ਸਿੱਖਾਂ ਕੋਲ ਮਦਦ ਲੈਣ ਲਈ ਆਈ ਹੈ ਹੁਣ ਸਾਡੀ ਜ਼ਿੰਮੇਵਾਰੀ ਹੈ ਕਿ ਇਸ ਨਾਲ ਬੇਇਨਸਾਫੀ ਨਾ ਹੋਵੇ ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਹੈ ਤੇ ਜਾ ਕੇ ਉਹਨਾਂ ਨੂੰ ਮਿਲਾਂਗੇ ਵੀ ਤਾਂ ਹੁਣ ਮੈਂ ਮੀਡੀਆ ਤੇ ਰਹੀ ਵੀ ਕਰਨਾ ਚਾਹੁੰਦਾ ਕੇ ਇਸ ਭੈਣ ਦੇ ਨਾਲ ਕੋਈ ਵੀ ਜਾਤੀ ਨਾ ਕੀਤੀ ਜਾਵੇ ਸਿੱਖ ਸਮ ਜੇ ਇਦਾਂ ਦੇ ਹੋਰ ਵੀ ਕੋਈ ਮਜ਼ਲੂਮ ਹੈ ਜਿਹੜੇ ਇਸ ਜਥੇਬੰਦੀ ਤੋਂ ਪੀੜਤ ਹੈ ਅੱਜ ਅਸੀਂ ਇਸ ਜਥੇਬੰਦੀ ਦਾ ਪੂਰਨ ਤੌਰ ਤੇ ਬਾਈਕਟ ਕੀਤਾ ਹੈ ਸਾਰੀ ਜਥੇਬੰਦੀਆਂ ਨੇ ਮਿਲ ਕੇ ਉਹ ਅਸੀਂ ਉਸ ਬਾਬਤ ਪ੍ਰੈਸ ਕਾਨਫਰੰਸ ਕੀਤੀ ਸੀ ਜੀ